ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸੁਆਦ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਵਿਸਮਾਦ। ਪੌੜੀ। ਏਕਾਦਸੀ।
ਨਹੀਂ, ਏਕਾਦਸ਼ੀ ਨਹੀਂ ਕਹਿਣਾ, ਪਾਠ ਇਕੱਠਾ ਹੀ ਹੈ, ਏਕਾਦਸ਼ੀ।
ਏਕਾਦਸੀ ਨਿਕਟ ਪੇਖਹੁ ਹਰ ਰਾਮ।
ਯਾਨੀ ਹਾਂਜੀ, ਇਕਾਦਸ਼ੀ ਤੇ ਵਿਸਰਾਮ ਹੈ।
ਇਕਾਦਸ਼ੀ ਵਿਸਰਾਮ।
11ਵੀਂ ਥਿਤ ਦੁਆਰਾ 1 ਤੇ 10। ਇਕਾਦਸ਼ੀ ਨਿਕਟ ਪੇਖੋ ਹਰ ਰਾਮ।
ਇੰਦਰੀ ਬਸ ਕਰ ਸੁਣਹੁ ਹਰ ਨਾਮ।
ਹਾਂ, ਬਸ ਕਸ ਕੇ ਬੋਲਣਾ, ਇੰਦਰੀ ਬਸ ਕਰ ਸੁਨੋ ਹਰ ਨਾਮ।
ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਵਰਤ ਸੰਪੂਰਨ ਭਇਆ। ਧਾਵਤ ਮਨ ਰਾਖੈ ਇਕ ਠਾਇ, ਮਨ ਤਨ ਸੁਧ ਜਪਤ ਹਰ ਨਾਇ। ਸਭ ਮਹਿ ਪੂਰਨ ਰਹੇ ਪੂਰ ਰਹੇ ਪਾਰ ਬ੍ਰਹਮ।
ਹਾਂਜੀ, ਸਭ ਮਹਿ ਪੂਰ ਰਹੇ ਪਾਰ ਬ੍ਰਹਮ।
ਨਾਨਕ ਹਰ ਕੀਰਤਨ ਕਰ ਅਟਲ ਏਹੁ ਧਰਮ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਨਾਨਕ ਹਰ ਕੀਰਤਨ ਕਰ ਅਟਲ ਏਹੁ ਧਰਮ। ਸ਼ਲੋਕ। ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ। ਪੌੜੀ। ਦਵਾਦਸੀ ਨਾਮ ਦਾਨ ਇਸਨਾਨ।
ਦਾਨ ਨਾਮ।
ਦਵਾਦਸੀ ਦਾਨ ਨਾਮ ਇਸਨਾਨ। ਹਰ ਕੀ ਭਗਤ ਕਰਹੁ ਤਾਜ ਮਾਨ। ਹਰ ਅੰਮ੍ਰਿਤ ਪਾਨ ਕਰਹੁ ਸਾਧ ਸੰਗ। ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਕੋਮਲ ਬਾਣੀ ਸਭ ਕਉ ਸੰਤੋਖੈ। ਪੰਚ ਭੂ ਆਤਮਾ ਹਰ ਨਾਮ ਰਸ ਭੁਖੈ। ਇਹ ਜਿਹੜਾ ਪੰਚ ਭੂ ਆਤਮਾ ਪਾਠ ਹੈ ਨਾ, ਇਹ ਸੰਬੰਧਕ ਹੀ ਪਾਠ ਹੈ, ਲੰਮੀ ਜੀ ਆਵਾਜ਼ ਨਾਲ ਬੋਲਣਾ ਹੈ। ਪੰਚ ਭੂ ਆਤਮਾ, ਪੰਚ ਭੂ ਆਤਮਾ ਹਰ ਨਾਮ ਰਸ ਪੋਖੈ। ਗੁਰ ਪੂਰੇ ਤੇ ਇਹ ਨਿਹਚਾ ਪਾਈਐ। ਨਾਨਕ RAM ਰਮਤ ਫਿਰ ਜੋਨ ਨ ਆਈਐ।
ਸ਼ਲੋਕ। ਤੀਨ ਗੁਣਾ ਮਹਿ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਧਾਰਨ ਮਨ ਬਸੈ, ਨਾਨਕ ਛੂਟੈ ਨਾਮ।
ਪੂਰਨ ਹੋਤ ਨਾ ਕਾਮ। ਚਲੋ ਜੀ।
ਪੌੜੀ। ਤਰਉਦਸੀ ਤੀਨ ਤਾਪ ਸੰਸਾਰ,
ਹਾਂਜੀ, ਤਰੋਦਸੀ ਇੱਥੇ ਵਿਸਰਾਮ ਲਾ ਦੇਣਾ। ਤੀਨ ਤਾਪ ਸੰਸਾਰ ਪਿੱਛੇ ਹੈ ਨਾਨਕ ਛੂਟੈ ਨਾਮ ਕਹਿਣਾ, ਨਾਨਕ ਛੂਟੈ ਨਹੀਂ ਕਹਿ ਦੇਣਾ।
ਆਵਤ ਜਾਤ ਨਰਕ ਅਵਤਾਰ, ਹਰ ਹਰ ਭਜਨ ਨ ਮਨ ਮਹਿ ਆਇਓ। ਸੁਖ ਸਾਗਰ ਪ੍ਰਭ ਨਿਮਖ ਨ ਗਾਇਓ।
ਸੁਖ ਸਾਗਰ ਪ੍ਰਭ, ਬੱਬੇ ਨਾਲ ਬੋਲਣਾ ਹੈ, ਪ੍ਰਭ, ਪ੍ਰਭ ਨਹੀਂ ਕਹਿਣਾ, ਬੱਬੇ ਨਾਲ। ਪ੍ਰਭ ਤੇ ਵਿਸਰਾਮ ਲਾ ਦੋ। ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ।
ਹਰਖ ਸੋਗ ਕਾ ਦੇਹ ਕਰ ਬਾਧਿਓ, ਦੀਰਘ ਰੋਗ ਮਾਇਆ ਆਸਾਧਿਓ। ਦਿਨਹਿ ਵਿਕਾਰ ਕਰਤ ਸ਼ਰਮ ਪਾਇਓ।
ਹਾਂਜੀ, ਦਿਨ ਹੈ ਵਿਕਾਰ ਕਰਤ, ਇੱਥੇ ਵਿਸਰਾਮ ਲਾਉਣਾ ਹੈ। ਦਿਨ ਹੈ ਵਿਕਾਰ ਕਰਤ ਸ਼ਰਮ ਪਾਇਓ।
ਨੈਣੀ ਨੀਦ ਸੁਪਨ ਬਰੜਾਇਓ। ਹਰ ਬਿਸਰਤ ਹੋਵਤ ਏ ਹਾਲ।
ਦੋਵੇਂ ਹਾਹੇ ਬੋਲਨੇ ਆ ਸ਼ੁੱਧ। ਹੋਵਤ ਏਹ ਹਾਲ, ਨਹੀਂ ਤੇ ਇੱਕ ਰਹਿ ਜਾਏਗਾ, ਹੋਵਤ ਇਹ ਹਾਲ ਬੋਲਿਆ ਜਾਏਗਾ। ਦੋਵੇਂ ਹਾਹੇ ਸ਼ੁੱਧ ਬੋਲੋ।
ਹਰ ਬਿਸਰਤ ਹੋਵਤ ਏ ਹਾਲ। ਸਰਨ ਨਾਨਕ ਪ੍ਰਭ ਪੂਰਨ ਦਇਆਲ।
ਪ੍ਰਭ ਪੁਰਖ ਦਇਆਲ।
ਸਰਨ ਨਾਨਕ ਪ੍ਰਭ ਪੁਰਖ ਦਇਆਲ।
ਸ਼ਲੋਕ। ਚਾਰ ਕੁੰਟ 14 ਭਵਨ।
14 ਪੋਲਾ ਹੀ ਬੋਲਣਾ। ਚਾਰ ਕੁੰਟ 14 ਭਵਨ।
ਚਾਰ ਕੁੰਟ 14 ਭਵਨ ਸਗਲ ਵਿਆਪਤ ਰਾਮ। ਨਾਨਕ ਊਣ ਨ ਦੇਖੀਐ ਪੂਰਨਤਾ ਕੇ ਕਾਮ। ਪੌੜੀ। 14 ਚਾਰ ਕੁੰਟ ਪ੍ਰਭ ਆਪ।
14 ਇੱਥੇ ਹੀ ਵਿਸਰਾਮ ਲਾਉਣਾ। 14 ਚਾਰ ਕੁੰਟ ਪ੍ਰਭ ਆਪ।
14 ਚਾਰ ਕੁੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ। ਦਸੇ ਦਿਸ਼ਾ ਰਵਿਆ ਪ੍ਰਭ ਏਕ।
ਇਹ ਵੀ ਦਸੇ ਪੋਲਾ ਹੀ ਬੋਲਣਾ, ਦੱਸੇ ਨਹੀਂ ਕਹਿਣਾ। ਦਸੇ ਦਿਸ਼ਾ ਰਵਿਆ ਪ੍ਰਭ ਏਕ।
ਧਰਨ ਆਕਾਸ ਸਭ ਮਹਿ ਪ੍ਰਭ ਪੇਖ।
ਆਕਾਸ ਕੰਨਾ ਨਹੀਂ ਹੈ, ਧਰਨ ਆਕਾਸ।
ਧਰਨ ਆਕਾਸ ਸਭ ਮਹਿ ਪ੍ਰਭ ਪੇਖ। ਜਲ ਥਾਲ ਬਨ ਪਰਬਤ ਪਾਤਾਲ।
ਬਨ ਤੇ ਹੀ ਵਿਸਰਾਮ ਲਾਉਣਾ, ਬਾਕੀ ਜਿੰਨੇ ਪਦ ਹਨ ਵੱਖਰੇ ਵੱਖਰੇ ਬੋਲਨੇ ਆ ਨਖੇਰ ਕੇ। ਜਾਲ ਥਾਲ ਬਾਨ ਪਰਬਤ ਪਾਤਾਲ।
ਪਰਮੇਸ਼ਵਰ ਤਹ ਬਸਹਿ ਦਇਆਲ।
ਸਵਰ ਸੱਸੇ ਔਂਕੜ ਐੜਾ ਰਾਰਾ ਬੋਲਣਾ। ਪਰਮੇਸ਼ਵਰ, ਪਰਮੇਸ਼ਵਰ ਇੱਥੇ ਵਿਸਰਾਮ ਹੈ। ਤਹ ਬਸਹਿ ਦਇਆਲ।
ਪਰਮੇਸ਼ਵਰ ਤਹ ਬਸਹਿ ਦਇਆਲ। ਸੂਖਮ ਅਸਥੂਲ ਸਗਲ ਭਗਵਾਨ।
ਨਾਨਕ ਗੁਰਮੁਖ
ਨਾਨਕ ਤੇ ਵਿਸਰਾਮ।
ਨਾਨਕ ਗੁਰਮੁਖ ਬ੍ਰਹਮ ਪਛਾਨ।
ਗੁਰਮੁਖ ਬ੍ਰਹਮ ਪਛਾਨ, ਗੁਰਮੁਖ ਤੇ ਯਮਕ।
ਸ਼ਲੋਕ। ਆਤਮ ਜੀਤਾ ਗੁਰਮਤੀ।
ਹਾਂ, ਜੀਤਾ ਕਸ ਕੇ ਬੋਲਣਾ, ਆਤਮ ਜੀਤਾ ਗੁਰਮਤੀ।
ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਭੈ ਮਿਟੇ, ਨਾਨਕ ਬਿਨਸੀ ਚਿੰਦ।
ਨਾਨਕ ਬਿਨਸੀ ਚਿੰਦ।
ਪੌੜੀ। ਅਮਾਵਸ ਆਤਮ ਸੁਖੀ ਭਏ।
ਹਾਂ, ਅਮਾਵਸ ਮੱਸਿਆ ਦੁਆਰਾ ਉਪਦੇਸ਼ ਦਿੰਦੇ ਹਨ। ਅਮਾਵਸ ਆਤਮ ਸੁਖੀ ਭਏ।
ਸੰਤੋਖ ਦੀਆ ਗੁਰਦੇਵ, ਮਨ ਤਨ ਸੀਤਲ ਸ਼ਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨ ਤਾ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ। ਸਰਨ ਗਹੀ ਪਾਰ ਬ੍ਰਹਮ ਕੀ।
ਹਾਹੇ ਨਾਲ ਹੀ ਬੋਲਣਾ, ਗਹੀ ਪਕੜ ਲਈ, ਸਰਨ ਗਹੀ ਪਾਰ ਬ੍ਰਹਮ ਕੀ।
ਮਿਟਿਆ ਆਵਾ ਗਵਨ, ਆਪ ਤਰਿਆ ਕੁਟੰਬ ਸਿਓ, ਗੁਣ ਗੋਬਿੰਦ ਪ੍ਰਭ ਰਵਨ।
ਗੋਬਿੰਦ ਹੈ, ਗੋਬਿੰਦ ਤਾਂ ਹੈ ਜੇ ਹੂੜਾ ਲੱਗਿਆ ਹੋਵੇ, ਇੱਥੇ ਔਂਕੜ ਹੈ। ਆਪ ਤਰਿਆ ਕੁਟੰਬ ਸਿਓ ਗੁਣ ਗੋਬਿੰਦ ਪ੍ਰਭ ਰਵਨ। ਰਵਨ ਪੋਲਾ ਹੀ ਬੋਲਣਾ, ਰਵਨ ਨਹੀਂ ਕਹਿ ਦੇਣਾ।
ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਬਿਸਰਾਮ।
ਸ਼ਲੋਕ। ਪੂਰਨ ਕਬਹੁ ਨਾ ਡੋਲਤਾ, ਪੂਰਨ ਤੇ ਯਮਕ ਲਾ ਦੇਣੀ ਹੈ। ਪੂਰਨ ਕਬਹੁ ਨਾ ਡੋਲਤਾ। ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜੈ ਸਵਾਇਆ। ਚੜੈ ਪਦ ਜਿਹੜਾ ਨਾ ਭਾਰਾ ਬੋਲਣਾ। ਨਾਨਕ ਹੋਤ ਨਾ ਘਾਟ। ਪੌੜੀ। ਪੂਰਨਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਪੂਰਨਮਾ ਤੇ ਯਮਕ ਲਾ ਦੇਣੀ ਹੈ। ਪੂਰਨ ਪ੍ਰਭ ਏਕ ਇੱਥੇ ਵਿਸਰਾਮ ਹੈ। ਕਰਨ ਕਾਰਨ ਸਮਰੱਥ। ਜੀਅ ਜੰਤ ਦਇਆਲ ਪੁਰਖ, ਸਭ ਉਪਰ ਜਾ ਕਾ ਹੱਥ। ਗੁਣ ਨਿਧਾਨ ਗੋਬਿੰਦ ਗੁਰ, ਕੀਆ ਜਾ ਕਾ ਹੋਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਨਿਧਾਨ ਗੋਬਿੰਦ ਗੁਰ, ਇੱਥੇ ਵਿਸਰਾਮ ਹੈ। ਕੀਆ ਜਾ ਕਾ ਹੋਏ। ਅੰਤਰਜਾਮੀ ਪ੍ਰਭ ਸੁਜਾਨ, ਅਲਖ ਨਿਰੰਜਨ ਸੋਏ। ਪਾਰ ਬ੍ਰਹਮ ਪਰਮੇਸ਼ਰੋ, ਸਭ ਵਿਦ ਜਾਣਨ ਹਾਰ। ਸੰਤ ਸਹਾਈ ਸਰਨ ਜੋਗ, ਆਠ ਪਹਿਰ ਨਮਸਕਾਰ।
ਅਕਾਥ ਕਥਾ ਨਹਿ ਬੂਝੀਐ, ਸਿਮਰਹੁ ਹਰ ਕੇ ਚਰਨ। ਅਕਾਥ ਪੋਲਾ ਹੀ ਬੋਲਣਾ, ਅਕਾਥ ਕਥਾ ਨਹਿ ਬੂਝੀਐ, ਸਿਮਰਹੁ ਹਰ ਕੇ ਚਰਨ। ਪਤਿਤ ਉਦਾਹਰਨ ਅਨਾਥ ਨਾਥ, ਨਾਨਕ ਪ੍ਰਭ ਕੀ ਸਰਨ।
ਸ਼ਲੋਕ। ਦੁਖ ਬਿਨਸੇ ਸਹਸਾ ਗਇਓ, ਸਰਨ ਗਹੀ ਹਰ ਰਾਏ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਪੌੜੀ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦ੍ਰਿੜੈ,
ਹਾਂ, ਕੋ ਉਪਦੇਸੈ ਕੋ ਦ੍ਰਿੜੈ।
ਤਿਸ ਕਾ ਹੋਇ ਉਧਾਰ। ਕਿਲ ਬਿਖ ਕਾਟੈ ਹੋਇ ਨਿਰਮਲਾ।
ਕਿਲਬਿਖ ਬੱਬੇ ਨਾਲ ਬੋਲਣਾ, ਕਿਤੇ ਕਿਲਵਿਖ ਆਉਂਦਾ, ਕਿਤੇ ਕਿਲਬਿਖ ਆਉਂਦਾ।
ਕਿਲ ਬਿਖ ਕਾਟੈ ਹੋਇ ਨਿਰਮਲਾ, ਜਨਮ ਜਨਮ ਮਲ ਜਾਏ। ਹਲਤ ਪਲਤ
ਮੱਲ ਨਹੀਂ ਕਹਿਣਾ, ਮੱਲ ਪਹਿਲਵਾਨ ਘੋਲੀ, ਮਲ ਮੈਲ।
ਹਲਤ ਪਲਤ ਮੁਖ ਉਜਲਾ, ਨਹਿ ਪੋਹੈ ਤਿਸ ਮਾਏ।
ਨਹਿ ਪੂਹੈ ਤਿਸ ਮਾਇ।
ਸੋ ਸੁਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਏ, ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ।
ਉਧਰੈ ਸਿਮਰ ਚੰਡਾਲ।
ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸਹਿ ਰਵਾਲ।
ਵਾਹਿਗੁਰੂ ਜੀ। ਗੌੜੀ ਕੀ ਵਾਰ ਮਹੱਲਾ ਚੌਥਾ।
ਗੌੜੀ ਕੀ ਇੱਥੇ ਠਮਕ ਜੀ ਲਾ ਕੇ ਬੋਲਣਾ, ਵਾਰ ਨਖੇਰ ਕੇ ਪੜਨਾ, ਕੀ ਵਾਰ ਨਹੀਂ ਕਹਿਣਾ। ਗੌੜੀ ਕੀ ਵਾਰ ਮਹੱਲਾ ਚੌਥਾ।
ਗੌੜੀ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਇਆਲ ਹੈ,
ਸਤਿਗੁਰ ਪੁਰਖ ਦਇਆਲ ਹੈ,
ਜਿਸਨੂੰ ਸਮਤ ਸਭ ਕੋਇ।
ਹਾਂਜੀ, ਜਿਸ ਨੂੰ ਇੱਥੇ ਯਮਕ ਲਾ ਦੇਣੀ ਹੈ। ਸਮਤ ਸਭ ਕੋਇ, ਇਹ ਸਮਤ ਪਾਠ ਉਚਾਰਨ ਕਰਨਾ, ਬਰਾਬਰ ਦਾ ਵਾਚਕ ਹੈ। ਸਮਤ ਸਭ ਕੋਇ, ਸਮਤ ਨਹੀਂ ਕਹਿਣਾ।
ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉਤਮ ਹਰ ਪਦ ਸੋਇ। ਨਾਨਕ ਕਿਰਪਾ ਤੇ ਹਰ ਧਿਆਈਐ।
ਨਾਨਕ ਕਿਰਪਾ ਤੇ ਹਰ ਧਿਆਈਐ।
ਗੁਰਮੁਖ ਪਾਵੈ ਕੋਇ। ਮਹੱਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਨਿਤ ਜਗ ਤੋਟਾ ਸੰਸਾਰ।
ਹਾਂਜੀ।
ਲਾਹਾ ਹਰ ਧਨ ਖੱਟਿਆ।
ਲਾਹਾ, ਇੱਥੇ ਯਮਕ ਲੱਗ ਜੇਗੀ, ਲਾਹਾ ਹਰ ਧਨ ਖੱਟਿਆ।
ਗੁਰਮੁਖ ਸ਼ਬਦ ਵਿਚਾਰ। ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰ ਉਰ ਧਾਰ। ਸਭ
ਉਰ ਧਾਰ ਸੰਬੰਧਕ ਪਾਠ ਹੈ।
ਹਰ ਅੰਮ੍ਰਿਤ ਹਰ ਉਰ ਧਾਰ। ਸਭ ਕਾਰਜ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ।
ਸਭ ਕਾਰਜ ਤਿਨ ਕੇ ਸਿੱਧ ਹੈ, ਤਿਨ ਕੇ ਤੇ ਠਮਕ ਲੱਗ ਜਾਏ ਹੈ ਤੇ ਵਿਸਰਾਮ।
ਨਾਨਕ ਜੋ ਧੁਰ ਮਿਲੇ ਸੇ ਮਿਲ ਰਹੇ, ਹਰ ਮੇਲੇ ਸਿਰਜਣਹਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ।
ਤੂੰ ਸੱਚਾ ਸਾਹਿਬ ਸੱਚ ਹੈ।
ਸੱਚ ਸੱਚਾ ਗੋਸਾਈ, ਤੁਧਨੋ ਸਭ ਧਿਆਏ ਦੀ, ਸਭ ਲੱਗੈ ਤੇਰੀ ਪਾਈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲਗਾਈ। ਗੁਰਮੁਖਾਂ ਨੂੰ ਫਲ ਪਾਏ ਦਾ ਸਚ ਨਾਮ ਸਮਾਈ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ।
ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।